ਇੱਕ ਵਾਰ ਧੋਖਾ ਦੇਣ ਤੋਂ ਬਾਅਦ ਆਖਿਰਕਾਰ ਘਾਹ ਵਿੱਚ ਸੱਪ ਵਾਂਗੂ ਰੇਂਗਦਾ ਵਜ਼ੀਰ ਖਾਨ ਦਾ ਗੁਰੂ ਸਾਹਿਬ ਨੂੰ ਪੈਗਾਮ ਆਇਆ, ਜਿਸ ਵਿੱਚ ਮੁਗਲਾਂ ਨੇ ਆਪਣੇ ਧਰਮ ਤੇ ਪਹਾੜੀ ਰਾਜਿਆਂ ਨੇ ਗਊ ਮਾਤਾ ਦੀ ਕਸਮ ਖਾਧੀ ਕਿ ਜੇ ਗੁਰੂ ਸਾਹਿਬ ਕਿਲ੍ਹਾ ਖਾਲੀ ਕਰ ਜਾਣ, ਕੋਈ ਉਹਨਾਂ ਦੀ ਹਵਾ ਵੱਲ ਵੀ ਨਹੀਂ ਝਾਕੇਗਾ। ਉਹ ਜਿਸ ਪਾਸੇ ਜਾਣਾ ਚਾਹਣ, ਆਪਣੇ ਸਿੰਘਾਂ ਨੂੰ ਨਾਲ ਲੈ ਕੇ ਜਾ ਸਕਦੇ ਹਨ। ਗੁਰੂ ਸਾਹਿਬ ਨੇ ਇਸ ਖਤ ਨੂੰ ਆਪਣੇ ਕਰੀਬੀ ਸਿੰਘਾਂ ਦੇ ਕਹਿਣ ਤੇ ਪ੍ਰਵਾਨ ਕਰ ਲਿਆ। ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿੱਤਾ।
ਜ਼ੋਰਾਵਰ ਸਿੰਘ, ਫਤਿਹ ਸਿੰਘ, ਛੇਤੀ ਕਰੋ ਤੁਸੀਂ ਦੋਵੇਂ।
ਵੀਰ ਜੀ, ਅਸੀਂ ਵੀ ਤੁਹਾਡੇ ਨਾਲ ਰਹਿਣਾ ਹੈ।
ਤੁਸੀਂ ਦਾਦੀ ਮਾਤਾ ਤੇ ਮਾਤਾ ਜੀ ਦੇ ਨਾਲ ਰਹੋ ਤੇ ਉਹਨਾਂ ਦਾ ਖਿਆਲ ਰੱਖੋ।
ਫਿਰ ਤੁਸੀਂ ਸਾਡੇ ਨਾਲ ਆ ਜਾਓ, ਅਸੀਂ ਚਾਰੋਂ ਮਿਲ ਕੇ ਇਹਨਾਂ ਦਾ ਖਿਆਲ ਰੱਖਦੇ ਹਾਂ।
ਨਹੀਂ ਫਤਿਹ ਸਿੰਘ, ਅਸੀਂ ਅਖੀਰਲੇ ਦਲ ਦੇ ਪਿੱਛੇ ਸਾਰਿਆਂ ਦੀ ਰਾਖੀ ਕਰਦੇ ਜਾਵਾਂਗੇ।
ਹੁਣ ਜਿੱਥੇ ਡੇਰਾ ਲਗਾਵਾਂਗੇ, ਉੱਥੇ ਹੀ ਮਿਲਾਂਗੇ।
ਤੇ ਜੇ ਮਿਲਣ ਨਾ ਆਏ?
ਤੁਸੀਂ ਜਿੱਥੇ ਹੋਵੋਗੇ ਨਾ, ਅਸੀਂ ਮਗਰੇ ਮਗਰੇ ਆ ਜਾਵਾਂਗੇ।
ਅੱਛਾ ਠੀਕ ਹੈ, ਚਲੋ ਹੁਣ।
ਵੀਰ ਜੀ, ਘੁੱਟ ਕੇ ਜੱਫੀ ਪਾਉਣ ਨੂੰ ਦਿਲ ਕਰਦਾ ਹੈ।
ਮੇਰਾ ਵੀ।
ਵੀਰੇ ਗਲੇ ਮਿਲੇ ਨੀ, ਕੈਸਾ ਮਿਲਾਪ ਹੋਇਆ, ਚੁੱਪਚਾਪ ਰੋਏ ਤਾਰੇ, ਆਸਮਾਂ ਵੀ ਰੋਇਆ। ਵੇਖੋ ਅਨੰਦਪੁਰ ਤੋਂ ਕੈਸਾ ਪਿਆ ਵਿਛੋੜਾ, ਉੱਡਿਆ ਜਮਾਨ ਸਰ ਚੋਂ ਹੰਸਾਂ ਦਾ ਜੋੜਾ ਜੋੜਾ। ਕੈਸੀ ਘੜੀ ਚੋਂ ਵਿਛੜੇ, ਮੁੜ ਕੇ ਉਹ ਮਿਲ ਨਾ ਪਾਏ। ਹਾਏ।